ਧੰਨ Baba Shri Chand Ji. ਇੱਕ ਛੋਟੀ ਜਿਹੀ katha ਇਨਸਾਨ ਨੂੰ ਇੱਕ ਰਸਤਾ ਦੱਸਦੀ ਹੈ, ਜੋ ਇਨਸਾਨ ਉਸ ਉੱਪਰ ਚੱਲੇ ਤਾਂ ਉਸ ਦਾ ਜੀਵਨ ਅਤੇ ਉਸ ਦਾ ਭਵਿੱਖ ਸੁਧਰ ਸਕਦਾ ਹੈ। ਇਸੇ ਤਰ੍ਹਾਂ ਇੱਕ ਛੋਟੀ ਜਿਹੀ katha, ਇੱਕ ਰਾਜੇ ਦੇ ਦਰਬਾਰ ਵਿੱਚ ਇੱਕ ਮਹਾਤਮਾ ਆਏ। ਉਸ ਮਹਾਤਮਾ ਨੇ ਰਾਜੇ ਨੂੰ ਇੱਕ ਅੰਗੂਠੀ ਦਿੱਤੀ। ਉਸ ਅੰਗੂਠੀ ਨੂੰ ਇੱਕ ਸਾਈਡ ਤੇ ਪਾਉਣ ਨਾਲ ਆਉਣ ਵਾਲਾ ਭਵਿੱਖ ਨਜ਼ਰ ਆਉਂਦਾ ਸੀ ਅਤੇ ਦੂਸਰੀ ਸਾਈਡ ਤੇ ਪਾਉਣ ਨਾਲ ਆਪਣਾ ਪਾਸਟ, ਪਿਛਲੇ ਜਨਮਾਂ ਦੀ ਯਾਦ ਆ ਜਾਂਦੀ ਸੀ। ਇਸੇ ਤਰ੍ਹਾਂ ਉਸ ਰਾਜੇ ਨੇ ਜਦੋਂ ਅੰਗੂਠੀ ਪਹਿਨੀ ਤਾਂ ਉਸ ਨੂੰ ਆਪਣਾ ਪਾਸਟ ਦਿਖਾਈ ਦਿੱਤਾ। ਪਾਸਟ ਵਿੱਚ ਉਸਨੇ ਦੇਖਿਆ ਕਿ ਬਹੁਤ ਹਜ਼ਾਰਾਂ ਕਰੋੜਾਂ ਜਾਨਵਰਾਂ ਤੋਂ ਬਾਅਦ ਉਹ ਇਨਸਾਨ ਬਣਿਆ ਹੈ। ਲਾਸਟ ਜਨਮ ਉਸਦਾ ਸ਼ੇਰ ਦਾ ਸੀ, ਜੋ ਪਰਮਾਤਮਾ ਦੀ ਭਗਤੀ ਕਰਦਾ ਹੁੰਦਾ ਸੀ। ਉਸ ਤੋਂ ਬਾਅਦ ਉਸ ਨੂੰ ਇਨਸਾਨ ਦਾ ਜਨਮ ਮਿਲਿਆ। ਹੁਣ ਉਸ ਦਾ ਰਾਜੇ ਦੇ ਰੂਪ ਵਿੱਚ ਜਨਮ ਹੋਇਆ ਸੀ। ਉਸ ਨੇ ਜਦੋਂ ਅੰਗੂਠੀ ਦੂਸਰੀ ਸਾਈਡ ਤੇ ਪਹਿਨੀ ਤਾਂ ਉਸ ਨੂੰ ਆਉਣ ਵਾਲਾ ਭਵਿੱਖ, ਆਉਣ ਵਾਲੇ ਜਨਮ ਨਜ਼ਰ ਆਉਣੇ ਸ਼ੁਰੂ ਹੋ ਗਏ। ਉਸ ਨੇ ਦੇਖਿਆ ਕਿ ਹਜ਼ਾਰਾਂ ਜੀਵਾਂ ਦੇ ਰੂਪ ਵਿੱਚ ਉਸ ਦਾ ਜਨਮ ਹੋ ਰਿਹਾ ਹੈ। ਉਹ ਦੇਖ ਕੇ ਬਹੁਤ ਹੈਰਾਨ ਹੋਇਆ। ਕਈ ਜਗ੍ਹਾ ਤੇ ਉਹ ਮੱਕੜੀ ਦੇ ਜਾਲ ਵਿੱਚ ਫਸਿਆ ਹੋਇਆ ਹੈ ਅਤੇ ਕਈ ਜਗ੍ਹਾ ਤੇ ਉਹ ਸ਼ੇਰ ਦੀ ਤਰ੍ਹਾਂ ਘੁੰਮ ਰਿਹਾ ਹੈ। ਇਸੇ ਤਰ੍ਹਾਂ ਉਸ ਨੇ ਆਪਣੇ ਆਉਣ ਵਾਲੇ ਜਨਮ ਦੇਖੇ। ਉਹਨਾਂ ਨੂੰ ਦੇਖ ਕੇ ਉਹ ਡਰ ਗਿਆ ਅਤੇ ਇਸ ਤੋਂ ਬਾਅਦ ਉਸ ਨੇ ਪਰਮਾਤਮਾ ਦੀ ਭਗਤੀ ਕਰਨੀ ਸ਼ੁਰੂ ਕਰ ਦਿੱਤੀ, ਆਪਣਾ ਜੀਵਨ ਸਵਾਰ ਲਿਆ। ਇਸ ਤੋਂ ਬਾਅਦ ਉਸਨੇ ਦੇਖਿਆ ਕਿ ਉਸ ਦੇ ਹੁਣ ਅਗਲੇ ਜਨਮ ਕੱਟੇ ਜਾ ਰਹੇ ਹਨ। ਹੁਣ ਇੱਕ ਦੋ ਜੀਵਨ ਹੀ ਉਸਦੇ ਬਾਕੀ ਸਨ। ਉਸ ਨੇ ਹੋਰ ਪਰਮਾਤਮਾ ਦੀ ਭਗਤੀ ਕੀਤੀ। ਆਖਰਕਾਰ ਉਸ ਦੇ ਆਉਣ ਵਾਲੇ ਜਨਮ ਕੱਟੇ ਗਏ। ਹੁਣ ਉਹ ਬਹੁਤ ਖੁਸ਼ ਸੀ। ਉਸ ਨੇ ਕਈ ਸਾਲ ਅੰਗੂਠੀ ਪਹਿਨ ਕੇ ਰੱਖੀ ਅਤੇ ਇਸੇ ਤਰ੍ਹਾਂ ਪਰਮਾਤਮਾ ਦੀ ਭਗਤੀ ਅਤੇ ਚੰਗੇ ਕਰਮ ਕਰਦਾ ਰਿਹਾ। ਇਸੇ ਤਰ੍ਹਾਂ ਉਸਨੇ ਇੱਕ ਸਮਾਂ ਆਇਆ ਕਿ ਉਸਨੇ ਅੰਗੂਠੀ ਲਾਹ ਕੇ ਰੱਖ ਦਿੱਤੀ। ਉਸਨੇ ਸੋਚਿਆ ਕਿ ਹੁਣ ਮੇਰੇ ਕਰਮ ਚੰਗੇ ਹੋ ਚੁੱਕੇ ਹਨ ਅਤੇ ਆਉਣ ਵਾਲੇ ਕਰਮ ਵੀ ਮੈਂ ਚੰਗੇ ਕਰਾਂਗਾ। ਉਸ ਨੇ ਆਪਣੇ ਕਰਮ ਤਾਂ ਚੰਗੇ ਕਰਨੇ ਜਾਰੀ ਰੱਖੇ। ਉਸ ਨੇ ਸੋਚ ਆਪਣੀ ਫਿਰ ਉਸੇ ਤਰ੍ਹਾਂ ਕਰਨੀ ਸ਼ੁਰੂ ਕਰ ਦਿੱਤੀ, ਪਰ ਉਸ ਨੂੰ ਅੰਦਾਜ਼ਾ ਨਹੀਂ ਸੀ। ਉਹ ਆਪਣੇ ਕਰਮ ਤਾਂ ਸੁਧਾਰ ਚੁੱਕਾ ਸੀ, ਪਰ ਸੋਚ ਉਸੇ ਤਰ੍ਹਾਂ ਬਦਲ ਰਹੀ ਸੀ ਪੁਰਾਣੇ ਦੀ ਤਰ੍ਹਾਂ। ਇਸੇ ਤਰ੍ਹਾਂ ਉਹ ਬੁੱਢਾ ਹੋ ਗਿਆ। ਉਸਨੇ ਸੋਚਿਆ ਕਿ ਮੇਰੇ ਕਰਮ ਚੰਗੇ ਹਨ, ਅਗਲਾ ਜੀਵਨ ਮੇਰਾ ਪਰਮਾਤਮਾ ਦੀ ਦਰਗਾਹ ਵਿੱਚ ਹੀ ਰਹੇਗਾ। ਇਸੇ ਤਰ੍ਹਾਂ ਉਸ ਨੇ ਆਪਣੇ ਕਰਮ ਸੁਧਾਰੇ, ਪਰ ਆਪਣੇ ਮਨ ਦੇ ਕਰਮ ਨਾ ਸੁਧਾਰੇ। ਉਸ ਨੇ ਅੰਗੂਠੀ ਲਾਹ ਕੇ ਰੱਖ ਦਿੱਤੀ ਸੀ, ਪਰ ਜਦੋਂ ਉਹ ਬੁੱਢਾ ਹੋ ਗਿਆ, ਆਖਰ ਸਮਾਂ ਆਇਆ ਤਾਂ ਇੱਕ ਦਿਨ ਉਸਨੇ ਅੰਗੂਠੀ ਪਹਿਨੀ ਤਾਂ ਉਸਨੂੰ ਹਜ਼ਾਰਾਂ ਜਨਮ ਫਿਰ ਦਿਖਾਈ ਦੇ ਰਹੇ ਸਨ। ਉਸ ਨੂੰ ਆਭਾਸ ਹੋਇਆ ਕਿ ਉਸ ਦੀ ਸੋਚ ਪਹਿਲੇ ਦੀ ਤਰ੍ਹਾਂ ਹੀ ਬਣ ਚੁੱਕੀ ਸੀ। ਹੁਣ ਉਸ ਦੇ ਹੱਥੋਂ ਸਮਾਂ ਲੰਘ ਚੁੱਕਾ ਸੀ। ਇਸੇ ਤਰ੍ਹਾਂ ਉਸ ਨੇ ਆਪਣੇ ਕਰਮ ਪਹਿਲਾਂ ਤਾਂ ਸੁਧਾਰ ਲਏ, ਪਰ ਬਾਅਦ ਦੇ ਵਿੱਚ ਫਿਰ ਜਨਮਾਂ ਦੇ ਗੇੜੇ ਵਿੱਚ ਫਸ ਗਿਆ। ਇਸੇ ਤਰ੍ਹਾਂ ਇਨਸਾਨ ਦੇ ਕਰਮ ਅੰਦਰੋਂ ਵੀ ਪ੍ਰਭਾਵਿਤ ਕਰਦੇ ਹਨ ਇਨਸਾਨ ਦੇ ਜਨਮਾਂ ਨੂੰ ਅਤੇ ਬਾਹਰੋਂ ਵੀ ਪ੍ਰਭਾਵਿਤ ਕਰਦੇ ਹਨ। ਜਿੰਨੀਆਂ ਸੋਚਾਂ ਵਿੱਚ ਇਨਸਾਨ ਜੀਂਦਾ ਹੈ, ਓਨੇ ਜਨਮ ਭੁਗਤਣੇ ਪੈਂਦੇ ਹਨ। ਧੰਨ ਧੰਨ Baba Shri Chand Ji ਮਹਾਰਾਜ।